ਪੰਜਾਬ ਸਰਕਾਰ ਮਰਦਾਬਾਦ, ਭਗਵੰਤ ਮਾਨ ਮਰਦਾਬਾਦ, ਪੰਜਾਬ ਦੇ ਬਾਨਵੇਂ ਐਮਐਲਏ ਮਰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਅੱਜ ਜਿਹੜਾ ਧਰਨਾ ਲਾਇਆ, ਦੱਸ ਨਾਮ ਕੀ ਹੈ, ਧਰਨਾ ਕੀ ਮੰਗ ਕੀ ਹੈ?
ਅੱਜ ਦਾ ਜਿਹੜਾ ਧਰਨਾ ਹੈ, ਇਹ ਪੰਜਾਬ ਸਰਕਾਰ ਤੇ ਭਗਵੰਤ ਮਾਨ ਦੇ ਖਿਲਾਫ ਜਿਹੜਾ ਕਿਸਾਨਾਂ 'ਚ ਰੋਸ ਹੈ, ਉਹਦੇ ਸੰਬੰਧ ਦੇ ਵਿੱਚ ਲਾਇਆ ਜਾ ਰਿਹਾ ਹੈ। ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਪਟਿਆਲੇ ਦੀਆਂ ਇਹ ਜਥੇਬੰਦੀਆਂ ਨੇ ਜਿਹੜੀਆਂ ਇਹ 'ਚ ਸ਼ਾਮਲ ਨੇ, ਤੇ ਅੱਜ ਅਸੀਂ ਬਲਬੀਰ ਸਿੰਘ ਡਾਕਟਰ ਦੇ ਘਰ ਮੂਹਰੇ ਧਰਨਾ ਲਾਉਣਾ ਸੀ, ਪਰ ਉਹਨਾਂ ਦੇ ਮਾਤਾ ਦੇ ਸਵਰਗਵਾਸ ਹੋਣ ਕਾਰਨ ਇਹ ਧਰਨਾ ਹੁਣ ਹਰਮੀਤ ਸਿੰਘ ਪਠਾਨ ਮਾਜਰਾ ਦੇ ਘਰ ਮੂਹਰੇ ਲਾਇਆ ਜਾ ਰਿਹਾ ਹੈ। ਸਾਡੀਆਂ ਜਿਹੜੀਆਂ ਮੰਗਾਂ ਨੇ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ, ਉਹਨਾਂ ਨੂੰ ਦੱਸਣ ਵਾਸਤੇ, ਕਿਉਂਕਿ ਭਗਵੰਤ ਮਾਨ ਇਹ ਝੂਠ ਬੋਲ ਰਿਹਾ ਵੀ ਮੇਰੇ ਨਾਲ ਤਾਂ ਕੋਈ ਮੰਗਾਂ ਦਾ ਸੰਬੰਧ ਹੀ ਨਹੀਂ ਹੈਗਾ। ਉਹ ਮੰਗਾਂ ਨੇ ਜਿਹੜੀਆਂ ਅਸੀਂ ਅੱਜ ਲੋਕਾਂ ਨੂੰ ਇੱਥੇ ਦੱਸਾਂਗੇ ਤੇ ਉਸ ਦਾ ਕਿਰਦਾਰ ਅਸੀਂ ਨੰਗਾ ਕਰਾਂਗੇ।
ਮੰਗਾਂ ਕੀ ਹੈ ਆਪਣੀਆਂ?
ਸਾਡੀਆਂ ਮੰਗਾਂ ਦੇ ਵਿੱਚ ਆਬਾਦਕਾਰਾਂ ਨੂੰ ਮਾਲਕੀ ਹੱਕ ਬਹਾਲ ਕਰਨ ਦੀ ਗੱਲ ਹੈ। ਜਿਹੜੀਆਂ ਕੁਛ ਫਸਲਾਂ ਮੂੰਗੀ ਹੈ, ਮੱਕੀ ਹੈ, ਬਾਸਮਤੀ ਹੈ, ਮਟਰ ਹੈ ਤੇ ਆਲੂ, ਇਹਨਾਂ ਦੀ ਜਿਹੜੀ ਐਮ ਐਸ ਪੀ 'ਤੇ ਖਰੀਦ ਦੀ ਗੱਲ ਹੈ, ਇਹਦੇ ਨਾਲ ਹੀ ਪੈਨਸ਼ਨ ਦੀ ਗੱਲ ਹੈ, ਇਹਦੇ ਨਾਲ ਹੀ ਕਰਜ਼ਾ ਮੁਕਤੀ ਵਾਸਤੇ ਜੋ ਨਬਾਰਡ ਹੈ ਜਾਂ ਕੋਆਪਰੇਟਿਵ ਬੈਂਕ ਹੈ, ਉਹਨਾਂ ਦਾ ਇੱਕ ਯਕਤ ਜਿਹੜਾ ਕਰਜ਼ਾ ਮਾਫ ਹੋਣਾ ਚਾਹੀਦਾ। ਇਹ ਮੁੱਖ ਮੰਗਾਂ ਨੇ ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਨੇ।
ਧਰਨਾ ਕਦੋਂ ਵੀ ਜਾਰੀ ਰਹੂਗਾ?
ਧਰਨਾ ਇਹ ਅੱਜ ਤਾਂ ਤਿੰਨ ਵਜੇ ਤੱਕ ਹੋਊਗਾ। ਇਸ ਤੋਂ ਬਾਅਦ ਅਸੀਂ ਨਵਾਂ ਪ੍ਰੋਗਰਾਮ ਸੂਬਾ ਕਮੇਟੀ ਵੱਲੋਂ ਜੋ ਆਊਗਾ, ਉਹਦੇ ਮੁਤਾਬਕ ਅਸੀਂ।
ਪੰਜਾਬ ਸਰਕਾਰ ਮਰਦਾਬਾਦ, ਪੰਜਾਬ ਸਰਕਾਰ ਮਰਦਾਬਾਦ, ਭਗਵੰਤ ਮਾਨ ਮਰਦਾਬਾਦ, ਪੰਜਾਬ ਦੇ ਬਾਨਵੇਂ ਐਮਐਲਏ ਮਰਦਾਬਾਦ, ਪੰਜਾਬ ਸਰਕਾਰ ਮਰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਪੰਜਾਬ ਸਰਕਾਰ ਮਰਦਾਬਾਦ, ਪੰਜਾਬ ਸਰਕਾਰ ਮਰਦਾਬਾਦ। ਸੋ ਸਾਰੇ ਕਿਸਾਨ, ਜੇ ਕੋਈ ਵੀ ਵੀਰ ਗੀਤ ਲਾ ਸਕਦਾ ਤਾਂ ਉਹ ਸਟੇਜ ਤੇ ਆ ਕੇ ਆਪਣਾ ਨਾਂ ਲਿਖਾਵੇ। ਉਹ ਗੀਤਾਂ ਰਾਹੀਂ ਚਾਲੂ ਕਰਦੇ ਆ। ਗੀਤ ਲਾਉਣਾ ਚਾਹੁੰਦਾ ਉਹ ਸਟੇਜ ਤੇ ਆਪਣਾ ਨਾਂ ਲਿਖਾਵੇ ਤੇ ਇੱਕ ਜਿਹੜੇ ਬੁਲਾਰਿਆਂ ਦੀ ਆ ਲੜੀ ਆਪਾਂ।